ਵੀ ਆਖਦੇ ਵੀ ਤੈਨੂੰ ਹੀ ਦੱਸਣ ਲੱਗਿਆ, ਅੱਗੇ ਕਿਸੇ ਨਾਲ ਗੱਲ ਨਾ ਕਰੀ। ਸਾਰੇ ਪਿੰਡ ਨੂੰ ਦੱਸੀ ਜਾਂਦਾ, ਉਂਝ ਕਹਿੰਦਾ ਹੈ ਵੀ ਅੱਗੇ ਕਿਸੇ ਨਾਲ ਗੱਲ ਨਾ ਕਰੀ, ਬਸ ਤੈਨੂੰ ਦੱਸਣ ਲੱਗਿਆ। ਉਹ ਕਿਉਂ ਦੱਸਣ ਲੱਗਿਆ? ਮੈਂ ਠੀਕ ਹਾਂ, ਜਿਹਦੀ ਤੈਨੂੰ ਗੱਲ ਦੱਸਣ ਲੱਗਿਆ ਉਹ ਠੀਕ ਨਹੀਂ। ਕਿਸੇ ਦਾ ਪੁੱਤਰ, ਕਿਸੇ ਦੀ ਧੀ, ਉਹਦੇ ਬਾਰੇ ਗਲਤ ਗੱਲਾਂ ਜਾਂ ਵੈਸੇ ਵੀ ਚਲੋ ਕਿ ਔਗਣ ਹੈ, ਇੱਕ ਹੁੰਦਾ ਤਰੀਕਾ, ਉਹਦੇ ਮਾਤਾ ਪਿਤਾ ਨੂੰ ਜਾ ਕੇ ਕਹੋ ਵੀ ਇਹ ਜਿਵੇਂ ਦੇ ਤੇਰੇ ਬੱਚੇ ਉਵੇਂ ਦੇ ਮੇਰੇ, ਭਾਈ ਇਹ ਬੱਚਾ ਗਲਤ ਪਾਸੇ ਸੀ, ਭਈ ਇਹਨੂੰ ਸਮਝਾਓ। ਇੱਕ ਹੁੰਦਾ, ਜ਼ਿਆਦਾਤਰ ਇੰਝ ਹੁੰਦਾ, ਮਾਤਾ ਪਿਤਾ ਨੂੰ ਨਹੀਂ ਜਾ ਕੇ ਸਮਝਾਉਣਾ, ਨਾ, ਪਿੰਡ ਵਾਲਿਆਂ ਨੂੰ ਕਹਿਣਾ, ਆਲੇ ਦੁਆਲੇ ਨੂੰ ਕਹਿਣਾ, ਪੂਰੇ ਸ਼ਹਿਰ ਨੂੰ ਕਹਿਣਾ ਵੀ ਇਹਦਾ ਪੁੱਤਰ ਪਤਾ ਕੀ ਕਰਦਾ? ਹਾਂ, ਆਹ ਕਰਦਾ। ਗਾਂਹ ਗੱਲ ਨਾ ਕਰੀ ਕਿਸੇ ਨਾਲ, ਤੈਨੂੰ ਦੱਸੀ ਆ। ਇਹਦੀ ਧੀ ਪਤਾ ਕਿੱਥੇ ਸੀ? ਮੈਂ ਵੇਖਿਆ।